ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਅ, ਪੂਰੇ ਦੇਸ਼ 'ਚ ਜਿਹੜੀ ਹੈਗੀ ਹੈ ਉਹ ਲਗਾਤਾਰ ਹਲਚਲ ਹੋ ਰਹੀ ਹੈ, ਸਿਆਸਤ ਭਖ ਰਹੀ ਹੈ, ਅ, ਪੰਜਾਬ 'ਚ ਵੀ ਇਸ ਦਾ ਅਸਰ ਦਿਖ ਰਿਹਾ। ਖਾਸ ਤੌਰ ਤੇ ਆਮ ਆਦਮੀ ਪਾਰਟੀ ਤੇ ਅ, ਕਾਂਗਰਸ ਵਿਚਕਾਰ ਅਲਾਈਅੰਸ ਹੋਣ ਦੀ ਗੱਲ ਹੋਵੇ ਤੇ ਪੰਜਾਬ ਦੇ ਨਾਲ ਨਾਲ ਹੁਣ ਇਹ ਜਿਹੜੀ ਸਿਆਸੀ ਹਲਚਲ ਹੈ ਉਹ ਚੰਡੀਗੜ੍ਹ 'ਚ ਵੀ ਦੇਖਣ ਨੂੰ ਮਿਲ ਰਹੀ ਹੈ। ਅ, ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਗੱਲ ਕਰੀਏ ਤਾਂ ਅਠਾਰਾਂ ਜਨਵਰੀ ਨੂੰ ਅ, ਦੁਬਾਰਾ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਹੋਣੀ ਹੈ। ਅ, ਦੱਸ ਦਈਏ ਕਿ ਇਸ ਤੋਂ ਪਹਿਲਾਂ ਅ, ਅ, ਲਗਾਤਾਰ ਪਿਛਲੇ ਦੋ ਸਾਲਾਂ ਤੋਂ ਬੀਜੇਪੀ ਆਪਣਾ ਮੇਅਰ ਅ, ਤੇ ਜਿਹੜੀਆਂ ਬਾਕੀ ਦੋਵੇਂ ਪੋਸਟਾਂ ਨੇ ਉਸ ਤੇ ਅ, ਬਾਜ਼ੀ ਮਾਰਨ ਦੇ ਵਿੱਚ ਕਾਮਯਾਬ ਰਹੀ ਹੈ। ਪਰ ਇਸ ਵਾਰ ਮਾਹੌਲ ਬੜਾ ਡਿਫਰੈਂਟ ਹੈ, ਬੜਾ ਇੰਟਰਸਟਿੰਗ ਬਣਿਆ ਹੋਇਆ, ਕਿਉਂਕਿ ਅ, ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਕਾਰ ਜਿਹੜਾ ਹੈਗਾ ਅਲਾਈਅੰਸ ਦੀ ਗੱਲਬਾਤ ਚੱਲ ਰਹੀ ਹੈ ਤੇ ਅ, ਉਸ ਦਾ ਅਸਰ ਕੀ ਦੇਖਣ ਨੂੰ ਮਿਲੂਗਾ। ਅ, ਅੱਜ ਜੇ ਅਸੀਂ ਗੱਲ ਕਰੀਏ ਤਾਂ ਅ, ਕਾਂਗਰਸ ਵੱਲੋਂ ਅ, ਪਹਿਲੀ ਵਾਰ ਹੋ ਰਿਹਾ ਅ, ਵੀ ਉਹ ਆਪਣਾ ਅ, ਜਿਹੜੇ ਨੋਮੀਨੇਸ਼ਨਸ ਹੈ ਉਹਨਾਂ ਨੇ ਉਹ ਫਾਈਲ ਅੱਜ ਕੀਤੇ। ਆਪਣੇ ਕੈਂਡੀਡੇਟਸ ਨੇ ਜਿਹੜੇ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੇ ਲਈ ਉਹਨਾਂ ਨੇ ਅ, ਮੈਦਾਨ 'ਚ ਉਤਾਰੇ ਹੈ। ਇਸ ਤੋਂ ਪਹਿਲਾਂ ਪਿਛਲੀ ਦੋ ਵਾਰੀਆਂ 'ਚ ਅ, ਅਕਾਲੀ ਦਲ ਅਤੇ ਕਾਂਗਰਸ ਜਿਹੜਾ ਸੀ ਉਹ ਐਬਸਟੇਨ ਕਰਦਾ ਰਿਹਾ VOTING ਤੋਂ, ਤਾਂ ਜਿਹੜੀ ਟੱਕਰ ਹੁੰਦੀ ਸੀਗੀ ਉਹ ਸਿਰਫ ਬੀਜੇਪੀ ਅਤੇ ਆਮ ਆਦਮੀ ਪਾਰਟੀ 'ਚ ਹੁੰਦੀ ਸੀਗੀ, ਅ, ਜਿਸ ਵਿੱਚ ਦੋਵੇਂ ਵਾਰੀ ਬੀਜੇਪੀ ਆਪਣਾ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਰਹੀ ਹੈ। ਪਰ ਇਸ ਵਾਰ ਜੇਕਰ ਅ, ਗੱਠਜੋੜ ਹੁੰਦਾ ਤਾਂ ਉਸ ਕੇਸ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਹੋਊਗਾ? ਫਿਲਹਾਲ ਦੋਵੇਂ ਪਾਰਟੀਆਂ ਵੱਲੋਂ, ਆਮ ਆਦਮੀ ਪਾਰਟੀ ਤੇ ਕਾਂਗਰਸ ਵੱਲੋਂ ਆਪਣੇ ਆਪਣੇ ਲੈਵਲ ਤੇ ਕੈਂਡੀਡੇਟਸ ਨੇ ਜਿਹੜੇ ਉਹ ਮੈਦਾਨ 'ਚ ਉਤਾਰੇ ਗਏ ਨੇ ਤੇ ਅੱਜ ਨੋਮੀਨੇਸ਼ਨਸ ਜਿਹੜਾ ਉਹ ਫਾਈਲ ਕੀਤਾ ਕੈਂਡੀਡੇਟਸ ਨੇ। ਤੇ ਕਾਂਗਰਸ ਦੇ ਲੀਡਰਾਂ ਦਾ ਕੀ ਕਹਿਣਾ ਹੈ, ਗੱਠਜੋੜ ਦਾ ਕੀ ਅਸਰ ਹੋਊਗਾ, ਕਿ ਇਸ ਵਾਰ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੀ ਆ ਉਹ ਮਿਲ ਕੇ ਅ, ਚੰਡੀਗੜ੍ਹ 'ਚ ਆਪਣਾ ਮੇਅਰ ਬਣਾਉਣ 'ਚ ਕਾਮਯਾਬ ਹੋਊਗੀ? ਸੋ ਬਹੁਤ ਸਾਰੇ ਸਵਾਲ ਨੇ ਤੇ ਉਹਨਾਂ ਤੋਂ ਇਹਨਾਂ ਦੇ ਜਿਹੜੇ ਸੀਨੀਅਰ ਲੀਡਰਸ ਨੇ ਜਿੱਥੇ ਕੈਂਡੀਡੇਟਸ ਨੇ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਆ ਕਿ ਇਸ ਤਰ੍ਹਾਂ ਦੀ ਸਿਚੁਏਸ਼ਨ ਹੈ ਜਿਹੜੀ ਉਹ ਬਣੀ ਹੋਈ ਹੈ।
ਤਿਆਰੀ ਹੈ, ਇਸੇ ਕਰਕੇ ਤਾਂ ਅੱਜ ਨੋਮੀਨੇਸ਼ਨ ਫਾਈਲ ਕੀਤੇ ਹਨ। ਤੁਸੀਂ ਦੇਖੋ, ਸਭ ਤੋਂ ਪਹਿਲਾਂ ਕੈਂਡੀਡੇਟਸ ਅਨਾਉਂਸ ਕਾਂਗਰਸ ਪਾਰਟੀ ਨੇ ਕੀਤੇ, ਉਸ ਤੋਂ ਬਾਅਦ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਕਾਂਗਰਸ ਪਾਰਟੀ ਪਹਿਲੇ ਨੰਬਰ ਤੇ ਆਈ ਹੈ ਔਰ ਉਸ ਤੋਂ ਬਾਅਦ ਤੁਸੀਂ ਦੇਖੋਗੇ ਹੁਣ ਅਸੀਂ ਮੈਦਾਨ ਦੇ ਵਿੱਚ ਡਟ ਗਏ ਹਾਂ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਜਿਹੜਾ ਇੱਥੇ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦਾ ਇਲੈਕਸ਼ਨ ਜਿਹੜਾ ਚੰਗੇ ਢੁਕਵੇਂ ਢੰਗ ਨਾਲ ਲੜਾਂਗੇ ਔਰ ਇੱਕ ਸਰਪ੍ਰਾਈਜ਼ ਸਾਰਿਆਂ ਨੂੰ ਦਵਾਂਗੇ ਵੀ ਮੇਅਰ ਦੇ ਇਲੈਕਸ਼ਨ ਦੇ ਵਿੱਚ।
ਕੈਂਡੀਡੇਟਸ ਬਾਰੇ ਵੀ ਦੱਸ।
ਕੈਂਡੀਡੇਟ ਸਾਡੇ ਜਸਬੀਰ ਬੰਟੀ ਨੇ, ਉਹ ਮੇਅਰ ਵਾਸਤੇ ਨੇ, ਸੀਨੀਅਰ ਡਿਪਟੀ ਮੇਅਰ ਵਾਸਤੇ ਗੁਰਪ੍ਰੀਤ ਗਾਬੀ ਜੀ ਨੇ, ਨਿਰਮਲਾ ਦੇਵੀ ਸਾਡੇ ਡਿਪਟੀ ਮੇਅਰ ਵਾਸਤੇ ਹੈ, ਜਸਬੀਰ ਬੰਟੀ ਆ ਗਏ ਨੇ। ਇਹ ਤਿੰਨੋਂ ਹੀ ਤਿੰਨੋਂ ਹੀ ਜਿਹੜੇ ਸਾਡੇ ਪਾਰਟੀ ਦੇ ਥੰਬ ਨੇ। ਜਸਬੀਰ ਬੰਟੀ ਸਾਡੇ ਜ਼ਿਲ੍ਹਾ ਦੇ ਪ੍ਰਧਾਨ ਵੀ ਨੇ ਕਾਂਗਰਸ ਦੇ, ਤੁਹਾਨੂੰ ਜਿਵੇਂ ਪਤਾ ਹੈ, ਔਰ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਔਰ ਬੜੇ ਪ੍ਰੋਮੀਨੈਂਟ ਫੇਸ ਹੈ ਚੰਡੀਗੜ੍ਹ ਦੇ ਔਰ ਕਾਫੀ ਦੇਰ ਤੋਂ ਸੇਵਾ ਲੋਕਾਂ ਦੀ ਚੰਡੀਗੜ੍ਹ ਦੇ ਵਿੱਚ ਕਰ ਰਹੇ ਨੇ। ਐਦਾਂ ਹੀ ਗੁਰਪ੍ਰੀਤ ਗਾਬੀ ਜੀ ਯੂਥ ਕਾਂਗਰਸ ਦੇ ਪ੍ਰਧਾਨ ਵੀ ਰਹੇ, ਹੁਣ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਨੇ ਔਰ ਸੀਨੀਅਰ ਕਾਉਂਸਲਰ ਨੇ। ਹਾਊਸ ਦੇ ਵਿੱਚ ਵੀ ਤੁਸੀਂ ਇਹਨਾਂ ਦਾ ਯੋਗਦਾਨ ਦੇਖਿਆ ਹੋਣਾ, ਕਿਵੇਂ ਸ਼ਹਿਰ ਦੇ ਮੁੱਦਿਆਂ ਨੂੰ ਕਿੰਨੇ ਬਿਹਤਰੀਨ ਢੰਗ ਨਾਲ ਇਹ ਚੱਕਦੇ ਨੇ। ਔਰ ਨਿਰਮਲਾ ਦੇਵੀ ਸਾਡੀ ਜਿਹੜੀ ਮਲੋਆ ਤੋਂ ਕਾਉਂਸਲਰ ਨੇ, ਯੰਗ, ਐਨਰਜੈਟਿਕ, ਔਰ ਏਰੀਆ ਦੇ ਵਿੱਚ ਜਾ ਕੇ ਇਹਨਾਂ ਦੀ ਧਾਕ ਦੇਖੋ। ਇਹ ਤਿੰਨੋਂ ਕੈਂਡੀਡੇਟ ਪੜ੍ਹੇ ਲਿਖੇ, ਇੰਟੈਲੀਜੈਂਟ, ਕੰਮ ਕਰਨ ਵਾਲੇ, ਪਾਸਟ ਪ੍ਰੂਵਨ ਟਰੈਕ ਹੈ ਇਹਨਾਂ ਦਾ ਸਾਰਿਆਂ ਦਾ। ਔਰ ਤੁਸੀਂ ਦੇਖੋਗੇ ਕਿ ਵਧੀਆ ਫਾਈਟ ਜਿਹੜੀ ਹੈ ਕਾਂਗਰਸ ਇੱਥੇ ਮੇਅਰ ਇਲੈਕਸ਼ਨਸ ਦੇ ਵਿੱਚ ਦੇਗੀ। ਆਮ ਆਦਮੀ ਪਾਰਟੀ ਨਾਲ ਸਾਡੀ, ਦੇਖੋ, ਤੁਹਾਨੂੰ ਮੀਡੀਆ ਨੂੰ ਵੀ ਪਤਾ ਕਿ ਗੱਲਬਾਤ ਅਸੀਂ ਆਪਣੀ ਹਾਈ ਕਮਾਨ ਨੂੰ ਦੱਸਤੀ ਹੈ, ਉਹਨਾਂ ਨੇ ਆਪਣੀ ਹਾਈ ਕਮਾਨ ਨੂੰ ਦੱਸਤੀ ਹੈ। ਕੁਝ ਪ੍ਰਪੋਜ਼ਲਸ ਉਹਨਾਂ ਵੱਲੋਂ ਸੀ, ਕੁਝ ਪ੍ਰਪੋਜ਼ਲ ਸਾਡੇ ਵੱਲੋਂ ਸੀਗੀਆਂ। ਕੱਲ ਵੀ ਇੱਕ ਮੀਟਿੰਗ ਦਿੱਲੀ ਦੇ ਵਿੱਚ ਹੋਈ ਹੈ। ਅਗਰ ਉਸ ਮੀਟਿੰਗ ਦੇ ਵਿੱਚ ਕੋਈ ਸਿਰੇ ਗੱਲ ਚੜ੍ਹਦੀ ਹੈ ਤਾਂ ਫਿਰ ਉਸ ਹਿਸਾਬ ਨਾਲ ਅਸੀਂ ਅੱਗੇ ਚੱਲਾਂਗੇ, ਪਰ ਫਿਲਹਾਲ ਵਾਸਤੇ ਸਾਡੇ ਤਿੰਨੋਂ ਕੈਂਡੀਡੇਟ ਮੈਦਾਨ ਦੇ ਵਿੱਚ ਨੇ। ਔਰ ਮੈਂ ਜਿਵੇਂ ਤੁਹਾਨੂੰ ਪਹਿਲੇ ਕਿਹਾ ਕਿ politics is a field of surprises, ਤੋਂ ਕੋਈ ਪਤਾ ਨਹੀਂ ਤੁਹਾਨੂੰ ਕਾਂਗਰਸ ਦੇ ਇੱਥੇ ਮੇਅਰਲ ਟੀਮ ਜਿਹੜੀ ਜਿੱਤਦੀ ਨਜ਼ਰ ਆਏ ਔਰ ਦੁਬਾਰਾ ਇੱਕ ਇਤਿਹਾਸ ਇੱਥੇ ਬਣਦਾ ਨਜ਼ਰ ਆਏ।
ਦੋ ਸਾਲ ਦਾ ਟੈਨਿਓਰ ਕਿਵੇਂ ਦੇਖਦੇ ਤੁਸੀਂ, ਕੀ ਡਿਫਰੈਂਟ ਕਰੋਗੇ ਇਸ ਇਸ
ਦੇਖੋ, ਪਹਿਲੇ ਦੋ ਸਾਲ ਦੇ ਵਿੱਚ ਜਿਹੜੀ ਰੈਂਕਿੰਗ ਹੈ ਤੁਹਾਡੇ ਸਾਹਮਣੇ ਹੈ, ਸ਼ਹਿਰ ਦੀ ਸਾਖ ਵੀ ਗਿਰੀ ਹੈ ਤੇ ਰੈਂਕਿੰਗ ਵੀ ਗਿਰੀ ਹੈ। ਔਰ ਮੈਂ ਤੁਹਾਨੂੰ ਕਿਹਾ ਕਿ ਕਾਂਗਰਸ ਦਾ ਜਿਹੜਾ ਪ੍ਰੂਵਨ ਟਰੈਕ ਹੈ ਪਾਸਟ ਦੇ ਵਿੱਚ, ਇੱਥੇ ਮੇਅਰ ਜਿਹੜੇ ਵੀ ਕਾਂਗਰਸ ਦੇ ਬਣੇ, ਸ਼ਹਿਰ ਦੇ ਵਿੱਚ ਰੈਂਕਿੰਗ ਵੀ ਪਹਿਲੇ ਦੂਜੇ ਨੰਬਰ ਤੇ ਰਹਿੰਦੀ ਸੀਗੀ। ਕੰਮ ਵੀ ਕਿੰਨਾ ਹੋਇਆ, ਵਧੀਆ ਪਾਰਕਸ ਬਣੇ, ਸਟਰੀਟ ਲਾਈਟਾਂ ਲੱਗੀਆਂ, ਮਾਰਕੀਟਾਂ 'ਚ ਸਫਾਈ ਹੁੰਦੀ ਸੀ, ਬੈਕ ਲੇਨਸ ਬਣਦੀਆਂ ਸੀਗੀਆਂ, ਸਾਰਾ ਸੋਹਣਾ ਮਾਹੌਲ ਸੀਗਾ। ਹੁਣ ਤਾਂ ਤੁਸੀਂ ਦੇਖੋ, ਹਰ ਜਗ੍ਹਾ ਤੁਹਾਨੂੰ ਨਵੀਂ ਗੱਲ ਮਿਲੇਗੀ, ਡੌਗ ਮੈਨਸ ਇੰਨਾ ਹੈ, ਮੰਕੀ ਮੈਨਸ ਇੰਨਾ ਹੈ, ਹੋਰ ਸ਼ਹਿਰ ਦੀ ਸਫਾਈ ਦਾ ਹਾਲ ਦੇਖ ਲਓ, ਡੱਡੂ ਮਾਜਰੇ ਦੇ ਵਿੱਚ ਕੂੜੇ ਦਾ ਪਹਾੜ ਖੜਿਆ, ਇਦਾਂ ਅਪਟੀਨ ਪ੍ਰੋਬਲਮਸ ਹੈਗੀਆਂ। ਔਰ ਪਿਛਲੇ ਬਰਸਾਤਾਂ 'ਚ ਤੁਸੀਂ ਦੇਖੋ ਜਿਵੇਂ ਪੁਲ ਟੁੱਟ ਗਏ, ਸੜਕਾਂ ਟੁੱਟ ਗਈਆਂ, ਅੱਜ ਤੱਕ ਚਾਰ ਚਾਰ ਮਹੀਨੇ ਹੋ ਗਏ। ਉਹ ਰੇਲਵੇ ਸਟੇਸ਼ਨ ਵਾਲਾ ਦੇਖ ਲਓ, ਮਣੀ ਮਾਜਰੇ ਵਾਲਾ ਦੇਖ ਲਓ, they have failed to provide the governance which was expected from them.
B J P ਕੋਲ ਪੰਦਰਾਂ ਐਮਸੀ ਨੇ, ਤੁਹਾਨੂੰ ਲੱਗਦਾ ਕਿ ਅ, ਜਿੱਤ ਹੋ ਪਾਊਗੀ?
ਹੁਣੇ ਤਾਂ ਪਤਾ ਚੱਲਿਆ ਇੱਕ ਉਹਨਾਂ ਦਾ ਗਾਇਬ ਹੋਇਆ ਹੋਇਆ ਪੰਦਰਾਂ ਚੋਂ। ਹੁਣ ਇਸ ਕਰਕੇ ਪਤਾ ਨਹੀਂ ਅਠਾਰਾਂ ਤਰੀਕ ਤੱਕ ਕਿੰਨੇ ਰਹਿੰਦੇ ਆ, ਕਿੰਨੇ ਨਹੀਂ ਰਹਿੰਦੇ। ਔਰ ਜਿਹੜੇ ਲੋਕ ਕਹਿੰਦੇ ਸੀਗੇ ਕਾਂਗਰਸ ਨੂੰ ਜੀ ਫਲਾਣੇ ਚਲੇ ਗਏ ਜੀ, ਸਭ ਤੋਂ ਪਹਿਲਾਂ ਅੱਜ ਸੱਤ ਦੇ ਸੱਤ ਇੱਥੇ ਖੜੇ ਆ, ਅਸੀਂ ਕਿਤੇ ਨਹੀਂ ਗਏ। ਕੋਈ ਕਿੱਕਰ ਲੌਜ ਤੇ ਚਲੇ ਗਿਆ, ਕੋਈ ਕਿਤੇ ਹੋਰ ਚਲੇ ਗਿਆ, ਕਿਸੇ ਦੇ ਫੋਨ ਸਵਿਚ ਆਫ ਹੋ ਗਏ। ਸਾਡੇ ਸੱਤੋਂ ਬੰਦੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਖੜੇ ਆ ਤੁਹਾਡੇ ਸਾਰੇ ਦੇ ਸਾਰੇ, ਕਿਉਂਕਿ ਕੌਨਫੀਡੈਂਸ ਹੈ ਆਪਸ ਦੇ ਵਿੱਚ, ਇੱਕ ਦੂਜੇ ਦੇ ਨਾਲ ਖੜੇ।
कांग्रेस अब मौका देख रही है, कांग्रेस अब मौके में ही है।
क्या कह रहे हैं? नहीं, मौका क्यों देख रहे हैं? कांग्रेस मैदान में है, मौका तो काउंसलर्स ने देना है। अपनी अंतरात्मा की आवाज से वोट डालेंगे तो मौका मिलेगा, मौका मिलेगा तो शहर की सेवा करेंगे। Thank you.
ਹਾਂਜੀ ਬੰਟੀ ਜੀ, ਅਹ ਤੁਹਾਨੂੰ ਉਮੀਦਵਾਰ ਬਣਾਇਆ ਗਿਆ ਵਾ ਮੇਅਰ ਦਾ, ਕੀ ਕੀ ਕਹੋਗੇ?
इधर इधर बंटी जी, अगर आपको मेयर यहाँ पे चुना जाता है तो आप शहर के लिए क्या करेंगे?
ਸਰ, ਪਹਿਲਾਂ ਇੱਕ ਤਾਂ ਸਵਾਲ ਸਰ, ਤੁਹਾਨੂੰ ਪਹਿਲਾਂ ਉਮੀਦਵਾਰ ਬਣਾਇਆ ਗਿਆ, ਉਹਦਾ ਦੱਸੋ ਇਸ ਬਾਰੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਸਮਸਤ ਕਾਂਗਰਸ ਪਾਰਟੀ ਦਾ, ਕਾਂਗਰਸ ਪਰਿਵਾਰ ਦਾ, ਸਾਡੇ ਹਰਮਨ ਪਿਆਰੇ ਨੇਤਾ ਜਿਨ੍ਹਾਂ ਨੇ ਸ਼ਹਿਰ ਨੂੰ ਇੱਕ ਨੰਬਰ ਤੇ ਬੁਲੰਦੀਆਂ ਤੇ ਲਿਆ, ਸ਼ਹਿਰ ਦੇ ਪਾਰਕ, ਸ਼ਹਿਰ ਦੇ ਰੇਲਵੇ ਸਟੇਸ਼ਨ ਜੋ ਇਹਨਾਂ ਦੀ ਜਿਹਨਾਂ ਦੀ ਦੇਣ ਹੈ, ਸ਼੍ਰੀ ਪਵਨ ਕੁਮਾਰ ਬੰਸਲ ਜੀ, ਸਾਡੀ ਕਾਂਗਰਸ ਹਾਈ ਕਮਾਂਡ, ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਐਚ ਐਸ ਲੱਕੀ ਜੀ, ਆਪਣੇ ਸਮੂਹ ਕਾਂਗਰਸ ਤੇ ਕਾਉਂਸਲਰਸ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਜਗਾਇਆ। ਮੈਂ ਆਸ਼ਾ ਕਰਦਾ, ਮੈਂ ਉਮੀਦ ਇਹਨਾਂ ਉਮੀਦ ਜਿਨ੍ਹਾਂ ਨੇ ਮੇਰੇ ਤੇ ਉਮੀਦ ਜਗਾਈ ਹੈ, ਮੈਂ ਉਹ ਉਮੀਦ ਤੋਂ ਬਹੁਤ ਖਰਾ ਉਤਰਾਂਗਾ। ਸਾਡੇ ਹਮੇਸ਼ਾ ਹੀ ਕਾਉਂਸਲਰਸ ਨੇ, ਚਾਹੇ ਚਾਹੇ ਸਾਡੇ ਸੱਤ ਹੀ ਹੈ, ਪਰ ਅਸੀਂ ਸੱਤਰਾਂ ਦੇ ਬਰਾਬਰ ਹੈ।
ਅਸੀਂ ਚਾਹੇ ਉਹਨਾਂ ਦੇ ਪੈਂਤੀ ਜਿੰਨੇ ਵੀ ਕਾਉਂਸਲਰ ਆ, ਅਸੀਂ ਉਹਨਾਂ ਨੂੰ ਦਬਾ ਕੇ ਰੱਖਦੇ ਸੀਗੇ। ਜਿੰਨੇ ਵੀ ਹਾਊਸ ਦੇ ਮੀਟ ਵਿੱਚ ਮਿੰਟ ਸਾਡੇ ਚੈੱਕ ਕਰ ਲਓ, ਸਾਡਾ ਇੱਕ ਹੀ ਕਾਉਂਸਲਰ ਹਮੇਸ਼ਾ ਲੜਦਾ ਸੀ, ਚਾਹੇ ਕਿਸੇ ਦੂਜੇ ਪਾਰਟੀ ਦਾ ਕਾਉਂਸਲਰ ਦਾ ਵੀ ਕੰਮ ਹੁੰਦਾ ਸੀ। ਸਾਡੀ ਪਾਰਟੀ ਦੇ ਕਾਉਂਸਲਰ ਨੇ ਹਮੇਸ਼ਾ ਹੀ ਕਿਹਾ ਕਿ ਡਿਵੈਲਪਮੈਂਟ ਕੰਮ ਅਸੀਂ ਬਿਲਕੁਲ ਨਹੀਂ ਰੋਕਣਾ। ਜਦੋਂ ਵੀ ਤੁਸੀਂ ਦੇਖਿਆ ਮਾਰਸ਼ਲਸ ਨੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਕੱਢਤੇ ਸੀ, ਅਸੀਂ ਉਹਨਾਂ ਦੇ, ਸਾਡੀ ਕਾਉਂਸਲਰ ਸੁਮਨ ਸ਼ਰਮਾ ਜੀ ਹੈ, ਉਹਨਾਂ ਦੇ ਵਾਰਡ ਦੇ ਕੰਮ ਰੋਕ ਰਹੇ ਸੀ ਸੱਤਾ ਵਾਲੇ। ਅਸੀਂ ਕਿਹਾ ਨਹੀਂ, ਜੇ ਜੇ ਕੰਮ ਹੋਣਗੇ ਪਾਸ, ਏਜੰਡੇ ਹੋਣਗੇ ਪਾਸ ਤੇ ਸਾਰੇ ਸ਼ਹਿਰ ਦੇ ਹੋਣਗੇ, ਚਾਹੇ ਕੌਂਸਲਰ ਇੱਥੇ ਹੈ ਚਾਹੇ ਬਾਹਰ ਹੈ। ਅਸੀਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਹਾਂ। ਜੇ ਸਾਨੂੰ ਮੌਕਾ ਮਿਲਦਾ ਹੈ, ਅਸੀਂ ਸ਼ਹਿਰ ਨੂੰ ਦੁਬਾਰਾ ਇੱਕ ਨੰਬਰ ਤੇ ਲੈ ਕੇ ਆਵਾਂਗੇ। ਸ਼ਹਿਰ ਦੇ ਹਾਲ ਦੇਖ ਲਓ, ਡੰਪਿੰਗ ਗਰਾਊਂਡ ਦਾ ਹਾਲ ਦੇਖ ਲਓ, ਸ਼ਹਿਰ ਦੀ ਸੜਕਾਂ ਦਾ ਹਾਲ ਦੇਖ ਲਓ। ਜਿਹੜਾ ਬੀਜੇਪੀ ਨੇ ਨੋਮੀਨੇਟਡ ਕਾਉਂਸਲਰ ਬਣਾਇਆ ਸੀ, ਨੋਮੀਨੇਟਡ ਘਰ ਦੇ ਕੌਂਸਲਰ ਦੇ ਘਰ ਦੇ ਖੱਡੇ ਆ। ਜੋ ਆਪਣੇ ਨੋਮੀਨੇਟਡ ਕਾਉਂਸਲਰ ਦੇ ਘਰ ਦੇ ਖੱਡੇ ਨਹੀਂ ਭਰਾ ਸਕਦੇ ਤਾਂ ਸ਼ਹਿਰ ਦੀ ਡਿਵੈਲਪਮੈਂਟ ਕੀ ਕਰਾਂਗੇ? ਸਾਨੂੰ ਅਸੀਂ ਮੈਂ ਫਿਰ ਵੀ ਸਾਰੇ ਕਾਉਂਸਲਰਸ ਨੂੰ ਅਸੀਂ ਰਿਕੁਐਸਟ ਕਰਦੇ ਹਾਂ, ਇਸ ਵਾਰ ਪਾਰਟੀ ਦੇ ਹਿੱਤ ਨਾ ਦੇਖਦੇ ਹੋਏ, ਸ਼ਹਿਰ ਦੀ ਵਿਕਾਸ ਡਿਵੈਲਪਮੈਂਟ ਨੂੰ ਦੇਖਦੇ ਹੋਏ ਤੁਸੀਂ ਮੈਨੂੰ ਇੱਕ ਵਾਰ ਮੌਕਾ ਦਿੱਤੋ, ਮੌਕਾ ਦਿਵੋ। ਮੈਂ ਪੜ੍ਹਿਆ ਲਿਖਿਆ, ਟੈਕਸਟਾਈਲ ਇੰਜੀਨੀਅਰਿੰਗ ਕੀਤੀ ਹੋਈ ਹੈ। ਮੈਂ ਤੁਹਾਡਾ ਜੋ ਵੀ ਸ਼ਹਿਰ ਦੇ ਸ਼ਹਿਰ ਦੇ ਲੋਕ ਵੀ ਚਾਹੁੰਦੇ ਹਨ ਮਿਲ ਕੇ ਅਸੀਂ ਇੱਕ ਸਰਕਾਰ ਬਣਾਈਏ ਤਾਂ ਕਿ ਸ਼ਹਿਰ ਨੂੰ ਦੁਬਾਰਾ ਇੱਕ ਨੰਬਰ ਤੇ ਲੈ ਕੇ ਆਈਏ। ਜੇ ਮੈਨੂੰ ਪਾਰਟੀ ਨੇ ਮੌਕਾ ਦਿੱਤਾ, ਮੈਂ ਸ਼ਹਿਰ ਦੇ ਸਾਰੇ ਤਮਾਮ ਸਿਟੀਜ਼ਨਸ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜੇ ਪਾਰਟੀ ਨੇ ਤੇ ਸ਼ਹਿਰ ਦੇ ਸਾਰੇ ਕੌਂਸਲਰਸ ਨੇ ਮੈਨੂੰ ਮੌਕਾ ਦੇ ਕੇ ਮੈਨੂੰ ਮੇਅਰ ਬਣਾਉਂਦੇ ਹਨ ਤਾਂ ਵੱਧ ਤੋਂ ਵੱਧ ਮੈਂ ਸ਼ਹਿਰ ਦੀ ਡਿਵੈਲਪਮੈਂਟ, ਸ਼ਹਿਰ ਨੂੰ ਇੱਕ ਨੰਬਰ ਤੇ ਲੈ ਕੇ ਆਵਾਂਗਾ।
ਜਿੱਤ ਲਈ ਕੀ ਕੀ ਤਿਆਰੀ ਹੈ?
ਜਿਤਨੀ ਤਿਆਰੀ ਹੈ ਜੀ, ਸਾਡੀ ਸਾਰਿਆਂ ਦੇ ਸੰਪਰਕ 'ਚ ਹੈਗੇ ਆ ਜੀ। ਸਾਨੂੰ ਮੈਨੂੰ ਉਮੀਦ ਹੈ ਕਿ ਸਾਰੇ ਕੌਂਸਲਰ ਪਾਰਟੀ ਤੋਂ ਉੱਪਰ ਉੱਠ ਕੇ ਮੇਰੀ ਮਦਦ ਕਰਨਗੇ।
ਸਰ, ਆਮ ਆਦਮੀ ਪਾਰਟੀ ਤੁਹਾਡੇ ਸਮਰਥਨ ਦੇ ਵਿੱਚ ਵੋਟ ਪਾਏਗੀ, ਤੁਹਾਨੂੰ ਲੱਗਦਾ?
ਹਾਂ, ਮੈਨੂੰ ਲੱਗਦਾ ਜੀ, ਮੈਨੂੰ ਉਮੀਦ ਹੈ। ਸਾਡੇ ਨਾਲ ਅਸੀਂ ਕਈ ਸੰਪਰਕ ਵਿੱਚ ਵੀ ਨੇ ਤੇ ਅਸੀਂ ਮੈਂ ਫਿਰ ਵੀ ਇਸ ਸੰਪਰਕ ਤੋਂ ਬਾਅਦ ਵੀ ਮੈਂ ਰਿਕੁਐਸਟ ਕਰਨਾ, ਚਾਹੇ ਗਠਬੰਧਨ ਹੋ ਚਾਹੇ ਕਿਵੇਂ ਵੀ ਹੋਵੇ, ਇੱਕ ਵਾਰ ਮੈਨੂੰ ਦੋ ਸਾਲ ਤੁਸੀਂ ਚਾਂਸ ਬੀਜੇਪੀ ਨੂੰ ਦਿੱਤਾ, ਬੀਜੇਪੀ ਦਾ ਬੀਜੇਪੀ ਦਾ ਹਾਲ ਦੇਖ ਲਿਆ, ਆਮ ਨੇ ਦੋ ਵਾਰ ਮੇਨ ਜ਼ੋਰ ਲਗਾ ਕੇ ਦੇਖ ਲਿਆ ਪਰ ਕੁਝ ਨਹੀਂ ਬਣਾ। ਮੇਰੀ ਇਹੀ ਬੇਨਤੀ ਹੈ ਸਾਰੇ ਤਮਾਮ ਕੌਂਸਲਰਾਂ ਨੂੰ, ਸਾਰਿਆਂ ਨੂੰ ਕਿ ਤੁਸੀਂ ਇਸ ਵਾਰ ਮੈਨੂੰ ਚਾਂਸ ਦਿਓ। ਮੈਂ ਤੁਹਾਨੂੰ ਤੁਹਾਡੀ ਹਰੇਕ ਏਜੰਡਾ, ਇਹ ਨਹੀਂ ਹੋਵੇਗਾ ਕਿ ਮੈਂ ਸਿਰਫ ਅਸੀਂ ਅਸੀਂ ਆਪਣੀ ਪਾਰਟੀ ਦੇ ਏਜੰਡੇ ਕੰਮ ਕਰਨ, ਅਸੀਂ ਸ਼ਹਿਰ ਦੀ ਡਿਵੈਲਪਮੈਂਟ ਦੇ ਹਾਂ। ਚਾਹੇ ਕਿਸੇ ਵੀ ਵਾਰਡ ਦਾ ਵੀ ਡਿਵੈਲਪਮੈਂਟ ਦਾ ਏਜੰਡਾ ਹੋਵੇ, ਚਾਹੇ ਸ਼ਹਿਰ ਦਾ ਕਿਤੇ ਦਾ ਵੀ ਕੰਮ ਹੋਵੇ, ਛੋਟਾ ਹੋਵੇ ਵੱਡਾ ਹੋਵੇ, ਅਸੀਂ ਹਰੇਕ ਜਦ ਮਰਜ਼ੀ ਅੱਧੀ ਰਾਤ ਨੂੰ ਸਾਨੂੰ ਬੁਲਾਵਾਂਗੇ, ਅਸੀਂ ਸਾਰੇ ਨਾਲ ਤਰਫ ਸ਼ਹਿਰ ਦੇ ਸਾਰੇ ਡਿਵੈਲਪਮੈਂਟ ਦੇ ਕੰਮ ਆਵਾਂਗੇ। ਇਸੀ ਆਧਾਰ ਤੇ ਸਾਡੀ ਵਾਸਤੇ ਗੱਲ ਵੀ ਚੱਲਦੀ, ਪਰ ਮੈਂ ਆਪਣੇ ਫਿਰ ਵੀ ਰਿਕੁਐਸਟ ਕਰਾਂਗਾ ਸਾਰੇ ਕਾਉਂਸਲਰਸ ਨੂੰ, ਇੱਕ ਵਾਰ ਪਾਰਟੀ ਤੋਂ ਉੱਪਰ ਉੱਪਰ ਉੱਠ ਕੇ ਸ਼ਹਿਰ ਦੀ ਡਿਵੈਲਪਮੈਂਟ ਬਾਰੇ ਸੋਚੋ, ਸ਼ਹਿਰ ਦੇ ਵਿਕਾਸ ਬਾਰੇ ਸੋਚੋ, ਮੈਨੂੰ ਵੋਟ ਪਾਓ ਤਾਂ ਕਿ ਆਪਣਾ ਤੁਹਾਡਾ ਛੋਟਾ ਭਾਈ ਅੱਜ ਅਸੀਂ ਮੇਅਰ ਬਣਦਾ, ਤੁਹਾਡੇ ਨਾਲ ਮਿਲ ਕੇ ਅਸੀਂ ਸ਼ਹਿਰ ਨੂੰ ਹੋਰ ਉੱਪਰ ਲੈ ਕੇ ਜਾਵਾਂਗੇ।
यहाँ एक दूसरे के खिलाफ लड़ रहे हैं।
अभी नहीं, ये नहीं कह सकते आप यहाँ खिलाफ लड़ रहे हैं। अभी आजकल भी समय है, उस वक्त तक जो फैसला केंद्र करेंगे, दोनों पार्टीज का करेगा, उसी पे होगा।
ਉਹ ਵੀ ਪਹੁੰਚੇ ਹੋਏ ਨੇ। ਸਰ, ਕੀ ਕਹੋਗੇ? ਕਿਆਸ ਤਾਂ ਬਹੁਤ ਲੱਗ ਰਹੇ ਸੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਈਅੰਸ ਹੋਏਗਾ, ਕੱਲ ਤੱਕ।
ਹਾਲੇ ਸਾਰੀਆਂ ਪੋਸਿਬਿਲਿਟੀਆਂ ਨੇ, ਹਾਲੇ ਕੋਈ ਇਹੋ ਜਿਹੀ ਗੱਲ ਨਹੀਂ ਹੋ ਸਕਦੀ ਕਿ ਇਹ ਨਹੀਂ ਹੋਏਗਾ, ਉਹ ਨਹੀਂ ਹੋਏਗਾ, ਇਹ ਹੋ ਗਿਆ। ਅੱਜ ਨੋਮੀਨੇਸ਼ਨ ਦਾ ਲਾਸਟ ਡੇਟ ਹੈ। ਅੱਜ ਦੇ ਦਿਨ ਇਹ ਕਾਨੂੰਨਨ ਤੌਰ ਤੇ ਅਸੀਂ ਨੋਮੀਨੇਸ਼ਨ ਆਪਣੀ ਦਾਇਰ ਕੀਤੀ ਹੈ। ਮੰਨ ਲਓ ਕਿਸੇ ਕਾਰਨ ਕੱਲ੍ਹ ਨੂੰ ਕੋਈ ਆਪਸ ਵਿੱਚ ਸਮਝੌਤਾ ਨਹੀਂ ਹੁੰਦਾ ਤਾਂ ਅਸੀਂ ਫੀਲਡ ਦੇ ਵਿੱਚ ਹਾਂ। ਸਮਝੌਤਾ ਜੋ ਹੋ ਗਿਆ ਤਾਂ ਆਪਸ ਦੇ ਵਿੱਚ ਜੋ ਸਮਝੌਤਾ ਵੈਲ, ਉਹ ਹਾਲੇ ਤੁਸੀਂ ਵੇਟ ਕਰੋ, ਅੱਜ ਦਾ ਦਿਨ ਹੋਰ ਕਰੋ।
ਉਮੀਦ ਕਹਿ ਸਕਦੇ।
ਹਾਲੇ ਤਾਂ ਪੈਸੇ ਪੰਦਰਾਂ ਤਾਰੀਖ ਤੱਕ ਵੀ ਹੋ ਸਕਦਾ ਹੈ, ਅਠਾਰਾਂ ਤੱਕ ਵੀ ਹੋ ਸਕਦਾ ਹੈ। ਸਾਰਾ ਕੁਝ ਟਾਈਮ ਹਾਈ ਕਮਾਂਡ ਨੂੰ, ਉਹਨਾਂ ਦੋਨਾਂ ਦੀਆਂ ਪਾਰਟੀਆਂ ਨੂੰ ਤੁਹਾਨੂੰ ਦੇਣਾ ਹੋਵੇਗਾ। ਉੱਥੇ ਚਰਚਾ ਆਪਸ ਵਿੱਚ ਹੁੰਦੀ ਰਹੀ ਅਤੇ ਬਹੁਤ ਅੱਛੀ ਇੱਕ ਆਪਸ ਵਿੱਚ ਤਾਲਮੇਲ ਨਾਲ, ਇੱਕ ਜਿਹਨੂੰ ਕਹਿੰਦੇ ਨੇ ਕਿ ਇੱਕ ਦੂਜੇ ਦੀਆਂ ਭਾਵਨਾ, ਕੈਮਿਸਟਰੀ ਕੈਮਿਸਟਰੀ ਦੋਨਾਂ ਦੇ ਵਿੱਚ ਬਣੀ ਹੋਈ ਹੈ ਪਾਰਟੀ ਦੇ ਵਿੱਚ। ਉੱਥੇ ਗੱਲ ਹੋ ਰਹੀ ਹੈ ਸਾਰੀਆਂ, ਬਹੁਤ ਸ- ਲੰਬੇ ਚਰਚਾ ਹੁੰਦੀ ਹੈ, ਉਹਨਾਂ ਸਰਵ ਵਿਆਪੀ ਜਿਹੀਆਂ ਗੱਲਾਂ ਹੁੰਦੀਆਂ ਨੇ, ਕਿਹੜੀ ਕਿਹੜੀ ਸੀਟ ਤੇ ਕਿਸ ਨੇ ਕੀ ਲੜਨਾ ਹੈ, ਕਿੰਨੀਆਂ ਵੋਟਾਂ ਪਿਛਲੀ ਵਾਰ ਆਈਆਂ ਸੀ, ਕਿੰਨੀਆਂ ਹੁਣ ਆਈਆਂ ਨੇ, ਉਹ ਸਾਰੀਆਂ ਗੱਲਾਂ ਦਾ ਉੱਥੇ ਚਰਚਾ ਚੱਲ ਰਹੀ ਹੈ। ਉਹਦੇ ਵਿੱਚ ਹੀ ਚੰਡੀਗੜ੍ਹ ਦਾ ਅਸੀਂ ਉਹਨਾਂ ਨੂੰ ਦੱਸ ਦਿੱਤਾ ਸੀ, ਕਿਉਂਕਿ ਚੰਡੀਗੜ੍ਹ ਦਾ ਵੀ ਵਿੱਚ ਪਾ ਲਓ ਤੁਸੀਂ ਨਾਲ ਦੀ ਨਾਲ, ਕਿਉਂਕਿ ਚੰਡੀਗੜ੍ਹ ਕਾਰਪੋਰੇਸ਼ਨ ਦੇ ਇਲੈਕਸ਼ਨ ਅਤੇ ਉਸ ਤੋਂ ਬਾਅਦ ਲੋਕ ਸਭਾ ਦੇ ਇਲੈਕਸ਼ਨਸ ਨੇ, ਦੋਨਾਂ ਦੇ ਮੱਦੇਨਜ਼ਰ ਫੈਸਲਾ ਹੋਣਾ ਚਾਹੀਦਾ ਹੈ। ਉਹ ਉੱਥੇ ਫੈਸਲਾ ਉਹ ਕਰਨਗੇ।
ਕਹਿੰਦੇ ਲੋਕ ਸਭਾ ਨੂੰ ਲੈ ਕੇ ਜਿਹੜਾ ਪੇਚਾ ਫਸਿਆ ਹੋਇਆ ਹਲੇ, ਇਸ ਕਰਕੇ।
ਪੇਚਾ ਫਸਿਆ ਤੁਸੀਂ ਆਪਣੇ ਆਪ ਕਹਿ ਰਹੇ ਹੋ, ਕੋਈ ਪੇਚਾ ਨਹੀਂ ਫਸਿਆ ਹੋਏਗਾ। ਉਹ ਤਾਂ ਜਦੋਂ ਆ- ਤੁਸੀਂ ਇੰਤਜ਼ਾਰ ਕਰੋ ਨਾ ਬਜ਼ਮ ਜੀ, ਕੁਝ ਦੇਰ ਥੋੜਾ ਜਿਹਾ ਉਹਦੇ ਲਈ।